ਮੈਂ ਬਲਵਿੰਦਰ ਸਿੰਘ, ਐਕਸ ਸਰਪੰਚ, ਪਿੰਡ ਡੁੱਗਰੀ ਬੇਟ ਦਾ ਰਹਿਣ ਵਾਲਾ ਹਾਂ। ਅਸੀਂ ਬਾਬਾ ਸਾਹਿਬ ਦੀ ਜਯੰਤੀ ਮਨਾਉਣੀ ਸੀ। ਜਨਰਲ ਲੋਕਾਂ ਨੇ ਸਾਨੂੰ ਬਾਬਾ ਸਾਹਿਬ ਦੀ ਜਯੰਤੀ ਨਹੀਂ ਮਨਾਉਣ ਦਿੱਤੀ ਗਈ ਅਤੇ ਸਾਡੇ ਸਮਾਜ ਨਾਲ ਬਹੁਤ ਵੱਡਾ ਧੱਕਾ ਕੀਤਾ ਗਿਆ। ਜਦੋਂ ਅਸੀਂ ਉਹਨਾਂ ਕੋਲੋਂ ਅਮ, ਚਾਬੀ ਲੈਣ ਗਏ ਧਰਮਸ਼ਾਲਾ ਦੀ, ਤਾਂ ਉਹਨਾਂ ਨੇ ਸਾਡੇ ਸਮਾਜ ਨੂੰ ਜਾਤੀ ਸੂਚਕ ਸ਼ਬਦ ਵਰਤ ਕੇ ਗਾਲਾਂ ਕੱਢੀਆਂ। ਮੈਨੂੰ ਅਤੇ ਮੇਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਉਹ ਅਮ, ਮਾਰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ।
ਉਹ ਜਿਹੜੇ ਬੰਦੇ ਜਿਨ੍ਹਾਂ ਨੇ ਕੁੱਟਿਆ ਤੁਹਾਨੂੰ, ਉਹ- ਉਹਨਾਂ ਦੇ ਨਾਂ ਕੀ ਹੈ?
ਮੈਂ ਪਰਮਜੀਤ ਪੁੱਤਰ ਅਮ, ਕਰਤਾਰ ਚੰਦ, ਮਨੀ ਪੁੱਤਰ ਮਹਿੰਦਰਪਾਲ, ਜੋ ਕਿ ਸੱਤ ਪੰਤਾਲੀ ਤੇਈ ਚਾਰ ਪੱਚੀ ਨੂੰ ਮੈਂ ਤਾਂ ਸਤਸੰਗ ਘਰ ਨੂੰ ਜਾ ਰਿਹਾ ਸੀ, ਇਹਨਾਂ ਰਸਤੇ ਦੇ ਵਿੱਚ ਘੇਰ ਕੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ।
ਤੁਹਾਨੂੰ ਚਾਬੀ ਕਿਹੜੇ ਕਿਹੜੇ ਲੋਕਾਂ ਨੇ ਦਿੱਤੀ?
ਸਾਨੂੰ ਚਾਬੀ ਸਰ- ਮੌਕੇ ਦੀ ਸਰਪੰਚ, ਉਹਨੇ ਚਾਬੀ ਨਹੀਂ ਦਿੱਤੀ।
ਤੁਹਾਨੂੰ ਕੋਈ ਜਾਤੀ ਸੂਚਕ ਸ਼ਬਦ ਵੀ ਵਰਤੇ ਆ?
ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅਸੀਂ ਚਮਾਰਾਂ ਨੂੰ ਔਰ ਗੰਦੇ ਲੋਕਾਂ ਨੂੰ ਚਾਬੀ ਨਹੀਂ ਦੇਣੀ।
ਤੁਹਾਡੇ ਕੋਲੋਂ ਕੋਈ ਪੈਸੇ ਵਗੈਰਾ ਵੀ ਖੋਏ ਉਹਨਾਂ ਨੇ?
ਮੇਰੀ ਜੇਬ ਦੇ ਵਿੱਚ ਸੱਤ ਹਜ਼ਾਰ ਰੁਪਈਆ ਸੀ ਅਤੇ ਇੱਕ ਮੇਰੇ ਕੋਲ ਸੋਨੇ ਦੀ ਮੁੰਦਰੀ ਸੀ।
ਉਹ ਉਹਨਾਂ ਨੇ ਲੈ ਲਈ?
ਉਹ ਖੋਹ ਲਈ ਉਹਨਾਂ ਨੇ।
ਉਹਨਾਂ ਨੇ ਉੱਥੇ ਅਮ, ਖੋਹ ਲਈ।
ਬਹੁਤ ਬਹੁਤ
ਹੂੰ। ਤੁਹਾਡੇ ਪਰਿਵਾਰ ਨੂੰ ਵੀ ਕੋਈ ਖਤਰਾ ਹੈ ਜੀ?
ਹਾਂਜੀ, ਮੇਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖਤਰਾ ਜੀ ਇਹਨਾਂ ਕੋਲੋਂ।
ਤੁਹਾਡੇ ਬੱਚਿਆਂ ਦੇ ਨਾਮ ਬਿਨਾਂ ਮਤਲਬ ਦੇ ਲਏ ਨਾ ਉਹਨਾਂ ਨੇ।
ਬਿਨਾਂ ਮਤਲਬ ਕੁੱਟਮਾਰ ਮੇਰੀ ਕੀਤੀ, ਮੈਂ ਇਕੱਲਾ ਸੀਗਾ।
ਹਾਂ, ਨਜਾਇਜ਼ ਘਸੀਟ ਰਹੇ ਆ।
ਮੇਰੇ ਪਰਿਵਾਰ ਨੂੰ ਨਜਾਇਜ਼ ਫਸਾਇਆ ਰਿਹਾ। ਮੈਨੂੰ ਇਨਸਾਫ ਦਵਾਇਆ ਜਾਵੇ।